ਜ਼ੋਰਦਾਰ ਤਾੜੀ ਨਾਲ ਸਵਾਗਤ ਕਰੋ ਜੀ ਡਾਕਟਰ ਜੀ ਦਾ। ਔਰ ਮੈਂ ਬੇਨਤੀ ਕਰੂੰਗਾ ਸਾਡੇ ਅਹ, ਅਹ, ਮੰਡੀ ਦੇ ਪ੍ਰਧਾਨ ਸਾਡੇ ਕਰਮਜੀਤ ਸਿੰਘ ਜੀ ਲਾਹੌਰਾਂ ਸਟੇਜ ਤੇ ਆਓ, ਜਿਹੜੇ ਕਿ ਹੁਣੇ ਵੱਡੇ ਮਾਰਜਨ ਨਾਲ ਇਲੈਕਸ਼ਨ ਜਿੱਤੇ ਆ ਜੀ, ਪ੍ਰਧਾਨ ਸਾਹਿਬ ਨੇ ਮੰਡੀ ਦੇ।
ਵਾਹਿਗੁਰੂ ਜੀ ਕਾ ਖਾਲਸਾ। ਮੈਂ ਹੁਣ ਅਰਵਾਲ ਸਾਹਿਬ ਦੀ ਤਾਂ ਇਕੱਲੇ ਦੀ ਪਹੁੰਚ ਗਈ। ਵੀਰੋ, ਮੈਂ ਜਿੰਨੇ
ਜੀ ਉਹ ਵੀ ਆ ਕੇ ਦੋ ਮਿੰਟ ਲੈਣ। ਜਿਨ੍ਹਾਂ ਨੂੰ ਇਹ
ਆਮ ਆਦਮੀ ਪਾਰਟੀ,
ਆਮ ਆਦਮੀ ਪਾਰਟੀ,
ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜਿੰਦਾਬਾਦ।
ਦੂਜੇ ਸਾਡੇ ਜੋ ਵੀ ਪਿਛਲੇ ਦੋ ਸਾਲਾਂ 'ਚ ਸਰਕਾਰ ਨੇ ਕੰਮ ਕੀਤੇ ਨੇ, ਮਾਨ ਸਾਹਿਬ ਨੇ ਇੱਕ ਸਾਨੂੰ ਸੁਨੇਹਾ ਦਿੱਤਾ ਹੈ ਕਿ ਆਪਾਂ ਜਿਹੜੇ ਦੋ
ਦੇਖਦੇ ਹੋ ਤੁਹਾਨੇ ਜਿਹੜੇ ਚੋਣ ਕੰਪੇਨ ਸ਼ੁਰੂ ਕਰ ਦਿੱਤਾ, ਕਿਸ ਤਰ੍ਹਾਂ ਰਿਸਪਾਂਸ ਮਿਲ ਰਿਹਾ?
ਬਹੁਤ ਓਵਰਵੈਲਮਿੰਗ ਰਿਸਪੌਂਸ ਹੈ ਜੀ। ਸਾਡੇ ਜਿੰਨੇ ਵਲੰਟੀਅਰ ਹੈ, ਭਗਵੰਤ ਮਾਨ ਜੀ ਦੇ ਸਿਪਾਹੀ, ਅਰਵਿੰਦ ਕੇਜਰੀਵਾਲ ਦੇ ਸਿਪਾਹੀ, ਅਪਬੀਟ ਮੂਡ 'ਚ ਹੈ ਜੀ। ਔਰ ਇਹ ਸਮਾਂ ਹੈ ਜੀ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ, ਜੋ ਪੰਜਾਬ ਨਾਲ ਧੱਕੇ ਹੋਏ ਆ, ਹੁਣ ਅਸੀਂ ਕੇਂਦਰ ਸਰਕਾਰ ਤੋਂ ਪਿਛਲੇ ਦਸ ਸਾਲ ਦਾ ਹਿਸਾਬ ਲੈਣਾ ਜੀ। ਔਰ ਮੈਂ ਵੀ ਤਿਆਰ ਹਾਂ ਜੀ, ਪਾਰਟੀ ਨੇ ਮੈਨੂੰ ਇੱਥੇ ਭੇਜਿਆ ਜੀ ਚੁਣ ਕੇ, ਔਰ ਸਾਡੇ ਸਾਰੇ ਵਲੰਟੀਅਰ ਵੀ ਤਿਆਰ ਹੈ। ਅਸੀਂ ਆਉਣ ਇਹਨਾਂ ਨੂੰ, we will hold them accountable to the public. ਇਹਨਾਂ ਤੋਂ ਇੱਕ ਇੱਕ ਚੀਜ਼ ਦਾ ਹਿਸਾਬ ਲਵਾਂਗੇ। ਮੈਂ ਸਾਰੀ ਵਿਸਤਾਰ ਨਾਲ ਤੁਹਾਨੂੰ ਦੱਸਾਂਗਾ, ਚਾਹੇ ਗੱਲ ਸਰਕਾਰੀ ਨੌਕਰੀਆਂ ਦੀ ਹੋਵੇ, ਚਾਹੇ ਗੱਲ ਭ੍ਰਿਸ਼ਟਾਚਾਰ ਦੀ ਹੋਵੇ, ਚਾਹੇ ਬੇਟੀਆਂ ਨਾਲ ਜ਼ੁਲਮ, ਚਾਹੇ ਕਿਸਾਨਾਂ ਤੇ ਜ਼ੁਲਮ, ਬੇਟੀਆਂ ਤੇ ਜ਼ੁਲਮ ਦੀ ਹੋਵੇ, ਇਹ ਸਾਰਾ ਹਿਸਾਬ ਜਿਹੜਾ ਸੀ, ਇੱਕ ਇੱਕ ਪੈਸੇ ਦਾ ਹਿਸਾਬ, ਜਿਹੜਾ ਸਾਡਾ ਅੱਠ ਹਜ਼ਾਰ ਕਰੋੜ ਰੁਕਿਆ ਹੋਇਆ ਉਹਦਾ ਹਿਸਾਬ, ਇਹ ਇੱਕ ਇੱਕ ਪੈਸੇ ਦਾ ਹਿਸਾਬ ਅਸੀਂ ਕੇਂਦਰ ਸਰਕਾਰ ਤੋਂ ਲੈਣਾ। ਲੋਕਾਂ ਵਿੱਚ ਮਸਲਾ ਲੈ ਕੇ ਜਾਵਾਂਗੇ, ਫੈਸਲਾ ਲੋਕ ਅਦਾਲਤ ਦਾ ਜੀ।
ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲ ਰਹੇ ਹੋ ਜੀ ਤੁਸੀਂ?
ਮੁਕਾਬਲਾ
ਮੈਂ ਤੁਹਾਨੂੰ ਸਾਰੇ ਮੁੱਦੇ ਦੱਸਿਆ ਜੀ, ਮੈਂ ਸਾਰੇ ਮੁੱਦੇ ਡਿਟੇਲ ਦੇ ਵਿੱਚ ਦੱਸਾਂਗਾ ਜਦੋਂ ਮੈਂ ਹੁਣ ਬੋਲਾਂਗਾ। ਸਾਰਾ ਜਿਹੜਾ ਕੇਂਦਰ ਤੋਂ ਦਸ ਸਾਲ ਦਾ ਹਿਸਾਬ ਲੈਣਾ ਔਰ ਅਸੀਂ ਜੋ ਕੰਮ ਕੀਤਾ ਉਹਦਾ ਵੀ ਹਿਸਾਬ ਦਿਆਂਗਾ ਜੀ।
ਦੋ ਸਾਲ ਚ ਕਿਹੜੇ ਕਿਹੜੇ ਪ੍ਰੋਜੈਕਟ ਬੜੇ ਲੈ ਕੇ ਆਏ ਪਟਿਆਲਾ ਲੋਕ ਸਭਾ ਹਲਕੇ ਲਈ?
ਉਹ ਸਾਰਾ ਕੁਝ ਦੱਸੂਗਾ ਜੀ, ਮੈਂ ਸਾਰਾ ਕੁਝ ਦੱਸੂਗਾ ਤੁਹਾਨੂੰ ਪਰਨੀਤ ਕੌਰ ਨੇ ਜਿਹੜੇ ਪ੍ਰੋਜੈਕਟ ਲੈ ਕੇ ਆਣੇ ਸੀ, ਆਪਾਂ ਇਹ ਕੇਂਦਰ ਸਰਕਾਰ ਨਾਲ ਸੰਬੰਧ ਹੈ ਇਹਦਾ।
ਮਹਾਰਾਣੀ ਕਿਸ ਤਰ੍ਹਾਂ ਦੇਖਦੇ ਹੋ ਮਹਾਰਾਣੀ ਦੀ ਚੋਣ?
ਪਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ, ਕੋਈ ਡੱਕਾ ਨਹੀਂ ਤੋੜਿਆ ਜੀ। ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ, ਨਾ ਪਟਿਆਲੇ ਦਾ, ਨਾ ਨਾਭੇ ਦਾ, ਨਾ ਆਪਣੀ ਕਨਸਟੀਚੁਐਂਸੀ ਦਾ, ਕਿਸੇ ਦਾ ਕੁਝ ਨਹੀਂ ਸੁਧਾਰਿਆ। ਉਹਨਾਂ ਨੂੰ ਵੀ ਪੁੱਛਾਂਗੇ, ਉਹਨਾਂ ਨੂੰ ਵੀ ਸਵਾਲ ਕਰਾਂਗੇ।
ਮੇਨ ਮੁਕਾਬਲਾ ਕਿਹਨਾਂ ਮੰਨਦੇ ਹੋ?
ਕੋਈ ਮੁਕਾਬਲਾ ਨਹੀਂ ਹੈ ਜੀ, ਸਾਰੇ ਭੱਜਦੇ ਪਏ ਆ, ਟਿਕਟਾਂ ਛੱਡ ਕੇ ਭੱਜਦੇ ਪਏ। ਕੋਈ ਕੋਈ ਕਾਂਗਰਸ ਦੀ, ਅਕਾਲੀ, ਬੀਜੇਪੀ ਦੀ ਕੋਈ ਟਿਕਟ ਲੈਣ ਲਈ ਤਿਆਰ ਨਹੀਂ ਹੈ। ਜਿਹੜਾ ਬੰਦਾ ਜਿਹੜਾ ਬੰਦਾ ਕਾਂਗਰਸ ਦਾ ਪ੍ਰਧਾਨ ਸੀਗਾ, ਹੁਣ ਬੀਜੇਪੀ ਦਾ ਪ੍ਰਧਾਨ ਹੈ। ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੇ ਬੀਜੇਪੀ ਜੁਆਇਨ ਕਰ ਲਈ, ਉਹਦੀ ਘਰਵਾਲੀ ਨੇ ਬੀਜੇਪੀ ਜੁਆਇਨ ਕਰ ਲਈ, ਤੇ ਉਹ ਗੱਲ ਅਕਾਲੀ ਦਲ ਨਾਲ ਅਲਾਇੰਸ ਦੀ ਕਰ ਰਹੇ ਆ। ਇਹਦਾ ਮਤਲਬ ਕੀ ਹੋਇਆ? ਸਭ ਰਲੇ ਮਿਲੇ ਆ ਜੀ। ਇਹ ਕੋਈ ਨਹੀਂ ਹੈ ਟੱਕਰ ਮੇ, ਕਿਉਂ ਪੜੇ ਹੋ ਚੱਕਰ ਮੇ ਸਾਡੇ। ਬਿਲਕੁਲ ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ। ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ। ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ, ਲੂੰਬੜ ਚਾਲਾਂ ਚੱਲਦੇ ਆ। ਕੇਂਦਰ ਸਰਕਾਰ ਦੀ ਚਿੱਠੀ ਆ, ਕੇਂਦਰ ਸਰਕਾਰ ਨੂੰ ਘਟੀਆ ਸੋਚ ਆ ਉਹਨਾਂ ਦੀ। ਸਾਡੇ ਵੱਲੋਂ ਜੀ, ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਰੈਸਟ ਅਸ਼ੋਰ ਜੀ।
ਲੋਕਲ ਪ੍ਰਸ਼ਾਸਨ ਮੰਗ ਰਿਹਾ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਡਾਕਟਰ ਬਲਬੀਰ ਜੀ ਆ ਰਹੇ ਨੇ, ਕਿਸ ਤਰ੍ਹਾਂ ਦਾ
ਰਿਸਪੌਂਸ?
ਪੰਜਾਬ ਸਰਕਾਰ ਦੇ ਵਿੱਚ ਬਹੁਤ ਹੀ ਬਿਹਤਰੀਨ ਕੰਮ ਕਰ ਰਹੇ ਨੇ ਜੀ ਸਿਹਤ ਮੰਤਰੀ ਡਾਕਟਰ ਬਲਬੀਰ ਜੀ, ਔਰ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਲੋਕ ਸਭਾ ਪਟਿਆਲਾ ਤੋਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਐਲਾਨਿਆ। ਅੱਜ ਉਮੀਦਵਾਰ ਐਲਾਨਣ ਤੋਂ ਬਾਅਦ ਪਹਿਲੀ ਵਾਰ ਰੋਟਰੀ ਕਲੱਬ ਨਾਭਾ ਦੇ ਵਿੱਚ ਪਹੁੰਚ ਰਹੇ ਆ। ਸੋ ਅਸੀਂ ਤਾਂ ਵਲੰਟੀਅਰ ਮੀਟਿੰਗ ਰੱਖੀ ਸੀ, ਪਰ ਇਹ ਜਿਹੜੀ ਇਹ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਰਹੀ ਹੈ। ਤੇ ਡਾਕਟਰ ਬਲਬੀਰ ਜੀ ਵੀ ਬਹੁਤ ਚਰਚਿਤ ਚਿਹਰਾ ਨੇ ਜੀ, ਬਹੁਤ ਅੱਛੇ ਤਰੀਕੇ ਨਾਲ ਕੰਮ ਕਰਦੇ ਆ। ਪਟਿਆਲਾ ਦਿਹਾਤੀ ਸਾਡੇ ਨਾਲ ਗੁਆਂਢ ਚ ਹੈ ਜੀ, ਉੱਥੋਂ ਐਮਐਲਏ ਵੀ ਨੇ। ਤੇ ਅੱਜ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਹੈ, ਜਿਹੜੇ ਸਾਡੇ ਬਲਾਕ ਇੰਚਾਰਜ ਨੇ, ਸਾਡੇ ਕੋਆਰਡੀਨੇਟਰ ਨੇ, ਉਹ ਸਾਰੇ ਪਹੁੰਚ ਰਹੇ ਨੇ। ਸਾਡੇ ਨਗਰ ਕੌਂਸਲ ਦੇ ਜਿੰਨੇ ਐਮਸੀ ਸਾਹਿਬਾਨ ਨੇ ਉਹ ਪਹੁੰਚ ਰਹੇ ਨੇ, ਭਾਦਸੋਂ ਸਾਡੇ ਐਮਸੀ ਸਾਹਿਬਾਨ ਪਹੁੰਚ ਰਹੇ ਨੇ। ਸਾਡੀ ਸਾਰੀ ਟੀਮ ਜਿਹੜੀ ਹੈ ਦਿਨ ਰਾਤ ਇੱਕ ਕਰਕੇ ਮਿਹਨਤ ਕਰੇਗੀ ਔਰ ਮੈਂ ਵਿਸ਼ਵਾਸ ਦਿਵਾਉਣਾ ਸਰਦਾਰ ਭਗਵੰਤ ਮਾਨ ਜੀ ਨੂੰ ਕਿ ਲੋਕ ਸਭਾ ਪਟਿਆਲਾ ਨਾਭਾ ਤੋਂ ਅਸੀਂ ਵੱਡੀ ਲੀਡ ਦੇ ਨਾਲ ਡਾਕਟਰ ਬਲਬੀਰ ਜੀ ਨੂੰ ਜਿਤਾਵਾਂਗੇ ਔਰ ਲੋਕ ਸਭਾ ਪਟਿਆਲਾ ਸੀਟ ਜਿੱਤ ਕੇ ਭਗਵੰਤ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ ਜੀ।
ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੋਗੇ?
ਦੇਖੋ, ਮੁੱਦੇ ਤਾਂ ਜੀ ਜਿਹੜੇ ਅਸੀਂ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਆ, ਚਾਹੇ ਉਹ ਸਿਹਤ ਨੂੰ ਲੈ ਕੇ ਆ, ਚਾਹੇ ਐਜੂਕੇਸ਼ਨ ਨੂੰ ਲੈ ਕੇ ਆ, ਚਾਹੇ ਜੌਬਾਂ ਦਿੱਤੀਆਂ ਨੇ, ਚਾਹੇ ਪਿਛਲੇ ਦੋ ਸਾਲਾਂ ਤੋਂ ਬਿਜਲੀ ਮਾਫ ਹੈ ਜੀ।
ਚਾਹੇ ਉਹ ਹਰੇਕ ਖੇਤ ਨੂੰ ਪਾਣੀ ਲੱਗਣ ਦੀ ਗੱਲ ਹੈ, ਉਹ ਸਾਰੇ ਮੁੱਦੇ ਜਿਹੜੇ ਅਸੀਂ ਲੋਕਾਂ 'ਚ ਲੈ ਕੇ ਜਾਵਾਂਗੇ। ਅਸੀਂ ਕੀ ਕੀ ਅਸੀਂ ਆਪਣਾ ਕੰਮ ਕੀਤਾ ਦੋ ਸਾਲ 'ਚ, ਔਰ ਉਹਦੇ ਬਿਹਾਫ ਤੇ ਜਿਵੇਂ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਕਿ ਜੇ ਅਸੀਂ ਦੋ ਸਾਲ 'ਚ ਕੰਮ ਕੀਤਾ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੋਟ ਪਾ ਦਿਓ, ਜੇ ਤੁਹਾਨੂੰ ਲੱਗਦਾ ਕਿ ਕੰਮ ਨਹੀਂ ਕੀਤਾ ਫਿਰ ਨਾ ਪਾਇਓ। ਇਹ ਬਹੁਤ ਵੱਡੀ ਗੱਲ ਹੈ ਜੀ, ਇਹ ਕੌਨਫੀਡੈਂਸ ਹੈ। ਔਰ ਅਸੀਂ ਦੋ ਸਾਲਾਂ 'ਚ ਜਿੰਨਾ ਕੰਮ ਕੀਤਾ, ਮੇਰਾ ਖਿਆਲ ਹੈ ਬਾਕਮਾਲ ਆ। ਭਗਵੰਤ ਮਾਨ ਸਾਹਿਬ ਹੋਰਾਂ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਆਮ ਪਾਰਟੀ ਦੀ ਲਹਿਰ ਜਿਹੜੀ ਹੈ ਹੈਗੀ ਹੈ ਔਰ ਲੋਕ ਸਭਾ ਪਟਿਆਲਾ ਦੇ ਵਿੱਚ ਵੀ ਹੈ ਜੀ। ਡਾਕਟਰ ਬਲਬੀਰ ਜੀ ਬਹੁਤ ਅੱਛੇ, ਇਮਾਨਦਾਰ ਔਰ ਬਹੁਤ ਸੁਲਝੇ ਹੋਏ ਇਨਸਾਨ ਨੇ ਤੇ ਉਹਨਾਂ ਦਾ ਸਹਿਯੋਗ ਅਸੀਂ ਪੂਰਾ ਕਰਾਂਗੇ ਔਰ ਇਹ ਸੀਟ ਵੱਡੇ ਮਾਰਜਨ ਨਾਲ ਜਿੱਤ ਕੇ ਕੇਜਰੀਵਾਲ ਸਾਹਿਬ ਔਰ ਭਗਵੰਤ।
ਮੁਕਾਬਲਾ ਕਿਹਦੇ ਨਾਲ ਮੰਨਦੇ ਜੀ?
ਮੁਕਾਬਲਾ ਤਾਂ ਦੇਖੋ ਜੀ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੱਚੇ ਪਾਤਸ਼ਾਹ ਦੇ ਹੱਥ ਵੱਸ ਹੈ ਜੀ, ਬੰਦੇ ਦੇ ਹੱਥ ਵੱਸ ਥੋੜ੍ਹਾ ਜੀ। ਪਰਮਾਤਮਾ ਇਨਸਾਨ 'ਚ ਵੱਸਦਾ ਜੀ। ਜਦੋਂ ਇਨਸਾਨ ਨੇ ਧਾਰ ਲਿਆ ਕਿ ਠੀਕ ਹੈ ਅਸੀਂ ਆਹ ਫੈਸਲਾ ਕਰਨਾ, ਜਿਵੇਂ ਵਿਧਾਨ ਸਭਾ ਦੀ ਇਲੈਕਸ਼ਨ ਦੇ ਵਿੱਚ ਮੈਨੂੰ ਵੱਡੇ ਮਾਰਜਨ ਨਾਲ ਜਿਤਾ ਕੇ ਨਾਭਾ ਨੇ ਆਪਣਾ ਇੱਕ ਇਤਿਹਾਸ ਬਣਾਇਆ, ਤਾਂ ਹੁਣ ਵੀ ਅਸੀਂ ਉਹ ਬਰਕਰਾਰ ਰੱਖਾਂਗੇ। ਔਰ ਹਰੇਕ ਨੂੰ ਹਰੇਕ ਘਰ ਦੇ ਵਿੱਚ, ਚਾਹੇ ਉਹ ਨਾਭਾ ਨਗਰ ਕੌਂਸਲ ਆ, ਚਾਹੇ ਉਹ ਭਾਦਸੋਂ ਨਗਰ ਪੰਚਾਇਤ ਆ, ਚਾਹੇ ਇੱਕ ਸੌ ਬਿਆਲੀ ਪਿੰਡ ਨੇ, ਮੈਂ ਹਰੇਕ ਘਰ 'ਚ ਆਪ ਜਾ ਕੇ ਆਪਣੇ ਕੰਮ ਦੀ ਕਾਰਜਕਾਰੀ ਦੀ ਰਿਪੋਰਟ ਦੱਸੂੰਗਾ ਔਰ ਹਰੇਕ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਕਹੂੰਗਾ ਕਿ ਸਾਡਾ ਸਮਰਥਨ ਤੁਸੀਂ ਦਿਓ।
ਤੁਸੀਂ ਕਹਿਣਾ ਚਾਹੁੰਦੇ ਵੀ ਪਟਿਆਲਾ ਜਿਹੜੀ ਹੈ ਇਤਿਹਾਸਕ ਜਿੱਤ ਹੋਏਗੀ?
ਬਿਲਕੁਲ ਇਤਿਹਾਸਕ ਜਿੱਤ ਹੋਏਗੀ ਜੀ, ਬਿਲਕੁਲ ਇਤਿਹਾਸਕ ਜਿੱਤ ਹੋਏਗੀ ਔਰ ਅਸੀਂ ਵੱਡੇ ਮਾਰਜਨ ਨਾਲ ਲੋਕ ਸਭਾ ਪਟਿਆਲਾ ਜਿੱਤਾਂਗੇ ਜੀ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਉਤਸ਼ਾਹ, ਯੂਥ ਦੇ ਵਿੱਚ ਬਹੁਤ ਉਤਸ਼ਾਹ। ਮੈਨੂੰ ਚਾਰ ਪੰਜ ਦਿਨ ਹੋਏ ਨੇ ਅਜੇ ਪ੍ਰਧਾਨ ਲੱਗੇ ਨੂੰ। ਮਾਨ ਸਾਹਿਬ ਵੱਲੋਂ ਕੱਲ੍ਹ ਡਿਊਟੀ ਲਾਈ ਸੀ ਵੀ ਵੱਧ ਤੋਂ ਵੱਧ ਇਕੱਠ ਕਰਨਾ ਯੂਥ ਦਾ, ਅਤੇ ਅੱਜ ਘੱਟੋ ਘੱਟ ਮੇਰੇ ਵੱਲੋਂ ਢਾਈ ਤਿੰਨ ਸੌ ਬੰਦਾ ਸ਼ੋਰਟ ਟਾਈਮ 'ਚ ਇਕੱਠੇ ਹੋ ਕੇ ਆਏ ਹਾਂ ਅਸੀਂ, ਅਤੇ ਬਹੁਤ ਉਤਸ਼ਾਹ ਯੂਥ ਦੇ ਵਿੱਚ ਜੀ।
ਯੂਥ ਦਾ ਕੀ ਰੋਲ ਰਹੇਗਾ ਲੋਕ ਸਭਾ ਚੋਣਾਂ?
ਯੂਥ ਦਾ ਤਾਂ ਇਹੀ ਮੇਨ ਰੋਲ ਆ ਜੀ, ਅਸੀਂ ਵੱਧ ਤੋਂ ਵੱਧ ਮਿਹਨਤ ਕਰਕੇ ਯੂਥ ਵੱਲੋਂ ਟੀਮਾਂ ਬਣਾ ਕੇ ਵਾਰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਅਸੀਂ ਵੱਧ ਤੋਂ ਵੱਧ ਪ੍ਰਚਾਰ ਕਰਨਾ ਅਤੇ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ 'ਚ ਡਾਕਟਰ ਬਲਵੀਰ ਜੀ ਨੂੰ ਨਾਭੇ ਤੋਂ ਵੱਧ ਤੋਂ ਵੱਧ ਲੀਡ ਦਿਵਾਉਣਾ, ਨਾ ਜਿਤਾਉਣਾ।
ਠੀਕ।